ਸਾਨੂੰ ਫੈਸਲਾਬਾਦ, ਉਦੋਂ ਨਾ ਇਹਨੂੰ ਸਾਂਦਲਬਾਰ ਆਂਹਦੇ ਸੀ ਇਸ ਇਲਾਕੇ ਨੂੰ ਨਾ।
ਸਾਂਦਲਬਾਰ।
ਫੈਸਲਾਬਾਦ ਨੂੰ।
ਆਹੋ, ਆਹੋ।
ਉਹ ਫੇਰ ਅੱਧੇ ਜੀ ਮੇਰੇ ਮਾਮੇ ਜਿਹੜੇ ਸੀ, ਉਹ ਫੈਸਲਾਬਾਦ ਚਲੇ ਗਏ। ਮੇਰਾ ਅੱਬਾ ਸੀ ਜਿਹੜਾ, ਅੱਲਾ ਉਹਨਾਂ ਨੂੰ ਜੰਨਤਾਂ 'ਚ ਘਰ ਕਰੇ।
ਤੇ ਤੂੰ ਉਦੋਂ ਵੀ ਐਡਾ ਹੀ ਸੀ ਬਾਬਾ?
ਨਹੀਂ, ਮੈਂ ਉਦੋਂ ਆਹ ਜਿਹੜੀ PTV ਤੇ ਤੂੰ ਵੇਂਹਦਾ ਨਹੀਂ ਗਾ, ਇੱਕ ਬੱਚਾ ਜਿਹੜਾ ਮੱਝ ਤੇ ਬੈਠਾ ਬੋਲਦ ਤੇ ਜਾਣ ਡਿਆ ਵਾ, ਆਹੋ। ਉਹ ਮੇਰੀ ਹੀ ਤਸਵੀਰ।
ਆਹੋ, 47 ਚ ਵਿਖਾਉਂਦੇ ਆ।
ਆ ਜਦੋਂ ਉੱਧਰੋਂ ਅਸੀਂ ਉੱਜੜ ਕੇ ਆਏ ਸੀ ਤੇ ਉਹ ਅਸੀਂ ਤੁਰੇ ਜਾਣਾ। ਅੱਛਾ। ਮੁੜ ਕੇ ਕੁਛ ਜੀ ਸਾਡੇ ਸਿਆਲਕੋਟ ਚਲੇ ਗਏ।
ਤੇ ਫੇਰ ਇੱਥੇ ਤੁਸੀਂ ਆਏ ਥੱਕੇ ਟੁੱਟੇ ਪਾਕਿਸਤਾਨ ਚ?
ਸਕੂਲਾਂ ਸਕਾਲਾਂ 'ਚ ਜਗ੍ਹਾ।
ਤੇ ਫੇਰ ਇੱਥੇ ਆ ਕੇ ਨਹਾਤੇ ਤੁਸੀਂ?
ਉਹ ਨਹਾਤੇ, ਮੈਂ ਕਿਹੜਾ ਕਿਤੇ 50 ਓਵਰ ਦਾ ਮੈਚ ਖੇਡ ਕੇ ਆਇਆ ਸੀ ਨਹਾਉਣਾ। ਅਸੀਂ ਤੇ ਮਰੇ ਪਏ ਸੀ ਥੱਕੇ ਟੁੱਟੇ ਆ ਕੇ। ਹਾਂ। ਜਿੱਥੇ ਸਕੂਲਾਂ 'ਚ ਜਗ੍ਹਾ ਲੱਭੀ, ਉੱਥੇ ਲੱਗ ਪੈ ਗਏ। ਕਈਆਂ ਨੇ ਡੇਰਿਆਂ ਤੇ, ਫੇਰ ਜਿੱਥੇ ਜਗ੍ਹਾ ਲੱਭੀ, ਫੇਰ ਰਹਿ ਪਏ।
ਆ ਬਸ ਜਿੱਥੇ ਜਗ੍ਹਾ ਲੱਭੀ, ਉੱਥੇ ਬੰਦਾ ਨਹਾ ਲੈਂਦਾ।
ਇੱਥੇ ਨਹੀਂ ਜਗ੍ਹਾ ਲੱਭੀ।
ਕਿੱਥੇ?
ਉਹ ਸਾਨੂੰ ਲੱਭ ਗਈ ਜਿਹੜੀ ਲੱਭ ਗਈ ਜਗ੍ਹਾ।
ਕਿਉਂ, ਵਜ੍ਹਾ?
ਤੈਨੂੰ ਟਿਊਬਵੈੱਲ ਤੇ ਨਹੀਂ।